ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਲੜਕੀ ਦੀ ਨੌਵੀਂ ਮੰਜ਼ਿਲ ਤੋਂ ਡਿੱਗਣ ਦੇ ਨਾਲ ਥਾਂ ਤੇ ਹੀ ਮੌਤ ਹੋ ਜਾਂਦੀ ਹੈ ਤੇ ਲੜਕੀ ਦਾ ਨਾਮ ਆਕਾਂਸ਼ਾ ਦੱਸਿਆ ਜਾ ਰਿਹਾ ਤੇ ਉਹ ਕਰਨਾਟਕਾ ਦੇ ਮੰਗਲੁਰੂ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ ਤੇ ਉਸ ਨੇ ਫਗਵਾੜਾ ਦੀ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਕੀਤੀ ਸੀ ਤੇ ਜਿਸ ਦੇ ਦੌਰਾਨ ਜਿਹੜੀ ਉਹ ਲੜਕੀ ਪੜ੍ਹਾਈ ਕਰਨ ਤੋਂ ਬਾਅਦ ਉਹ ਦਿੱਲੀ ਦੇ ਵਿੱਚ ਪੜ੍ਹਾਈ ਕਰਨੀ ਸ਼ੁਰੂ ਕਰ ਦਿੰਦੀ ਹੈ ਤੇ ਬਾਅਦ ਵਿੱਚ ਕੁਝ ਕੁ ਦਿਨਾਂ ਬਾਅਦ ਉਸ ਨੂੰ ਜਿਹੜੀ ਹੈ ਜਾਪਾਨ ਦੇ ਵਿੱਚ ਜੌਬ ਮਿਲ ਜਾਂਦੀ ਹੈ। ਤਾਂ ਇਸ ਗੱਲ ਨੂੰ ਹੀ ਦੇਖਦਿਆਂ ਹੋਇਆਂ ਜਿਹੜੀ ਉਹ ਲੜਕੀ ਆ ਫਗਵਾੜਾ ਦੀ ਨਿੱਜੀ ਯੂਨੀਵਰਸਿਟੀ ਦੇ ਵਿੱਚ ਸਰਟੀਫਿਕੇਟ ਲੈਣ ਲਈ ਆਉਂਦੀ ਆ, ਤਾਂ ਜਦੋਂ ਉਹ ਯੂਨੀਵਰਸਿਟੀ ਪਹੁੰਚਦੀ ਹੈ ਤੇ ਯੂਨੀਵਰਸਿਟੀ ਦੀ ਨੌਵੀਂ ਮੰਜ਼ਿਲ ਤੋਂ ਉਹ ਡਿੱਗ ਜਾਂਦੀ ਹੈ ਤੇ ਜਿਸ ਦੇ ਕਾਰਨ ਉਸ ਲੜਕੀ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਆ। ਪਰ ਹਾਲੇ ਤੱਕ ਪੂਰੀ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਕਿ ਜਿਹੜੀ ਉਹ ਲੜਕੀ ਆ ਖੁਦ ਜਿਹੜੀ ਨੌਵੀਂ ਮੰਜ਼ਿਲ ਤੋਂ ਡਿੱਗੀ ਆ ਜਾਂ ਕੁਸ ਉਸਨੇ ਜਾਂ ਉਸਨੇ ਖੁਦ ਸੁਸਾਈਡ ਕੀਤਾ ਜਾਂ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ। ਹਾਲੇ ਤੱਕ ਜਿਹੜੀ ਉਹ ਲਾਸ਼ ਆ ਉਸਦੇ ਕੋਲ ਕੋਈ ਵੀ ਸੁਸਾਈਡ ਨੋਟ ਜਿਹੜਾ ਨਹੀਂ ਮਿਲਿਆ। ਪਰ ਜਦ ਦੂਜੇ ਪਾਸੇ ਜਦੋਂ ਆਕਾਂਸ਼ਾ ਦੀ ਮੌਤ ਦੀ ਖਬਰ ਉਸਦੇ ਘਰਦਿਆਂ ਨੂੰ ਪਤਾ ਲੱਗਿਆ ਕਿ ਜਿਹੜੀ ਉਹਨਾਂ ਦੀ ਬੇ- ਲੜਕੀ ਆ ਉਸਦੀ ਫਗਵਾੜਾ ਦੀ ਯੂਨੀਵਰਸਿਟੀ ਦੇ ਵਿੱਚ ਮੌਤ ਹੋ ਗਈ ਹੈ, ਤਾਂ ਤੁਰੰਤ ਹੀ ਉਸਦੇ ਜਿਹੜੇ ਪਰਿਵਾਰਕ ਮੈਂਬਰ ਆ ਜਿਹੜੇ ਕਰਨਾਟਕਾ ਦੇ ਮੰਗਲੁਰੂ ਦੇ ਵਿੱਚ ਰਹਿੰਦੇ ਆ, ਤਾਂ ਉਹਨਾਂ ਨੇ ਹੁਣ ਦਿੱਲੀ ਦੇ ਹੁਣ ਉਹ ਜਿਹੜੇ ਹੈਗੇ ਜਲੰਧਰ ਆ ਚੁੱਕੇ ਆ ਤੇ ਬਾਅਦ ਵਿੱਚ ਜਦੋਂ ਉਹ ਯੂਨੀਵਰਸਿਟੀ ਜਾਣਗੇ ਤਾਂ ਪੁਲਿਸ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਜਦੋਂ ਆਕਾਂਸ਼ਾ ਦੇ ਪਰਿਵਾਰਕ ਮੈਂਬਰ ਇਸ ਯੂਨੀਵਰਸਿਟੀ ਆਉਣਗੇ ਤਾਂ ਅਸੀਂ ਉਹਨਾਂ ਦੇ ਬਿਆਨ ਲਵਾਂਗੇ ਕਿ ਜਿਹੜੀ ਆਕਾਂਸ਼ਾ ਉਸ ਦੀ ਮੌਤ ਜਾਂ ਕਿਸੇ ਕਾਰਨ ਕਰਕੇ ਹੋਈ ਹੈ ਜਾਂ ਉਸਨੇ ਖੁਦ ਸੁਸਾਈਡ ਕੀਤਾ ਹੈ ਜਾਂ ਉਸ ਦਾ ਕੋਈ ਪੈਰ ਫਿਸਲਣ ਦੇ ਨਾਲ ਨੌਵੀਂ ਮੰਜ਼ਿਲ ਤੋਂ ਡਿੱਗਣ ਦੇ ਨਾਲ ਉਸ ਦੀ ਮੌਤ ਹੋਈ ਹੈ। ਤੇ ਇਹ ਹੁਣ ਜਿਹੜੇ ਵੱਡੇ ਖੁਲਾਸੇ ਉਦੋਂ ਹੀ ਸਾਹਮਣੇ ਆਉਣਗੇ ਕਿ ਜਦੋਂ ਆਕਾਂਸ਼ਾ ਦੇ ਪਰਿਵਾਰਕ ਮੈਂਬਰਾਂ ਦੇ ਅਸੀਂ ਬਿਆਨ ਲਵਾਂਗੇ ਜਾਂ ਆਕਾਂਸ਼ਾ ਦਾ ਕਿਸੇ ਨਾਲ ਕੋਈ ਲੜਾਈ ਝਗੜਾ ਤਾਂ ਨਹੀਂ ਸੀ ਜਾਂ ਕਿਸੇ ਦੇ ਨਾਲ ਕੋਈ ਸਬੰਧ ਤਾਂ ਨਹੀਂ ਸੀ ਜਿਹਦੇ ਗੱਲ ਨੂੰ ਜਿਸ ਗੱਲ ਨੂੰ ਹੀ ਮੱਦੇਨਜ਼ਰ ਰੱਖਦਿਆਂ ਹੋਇਆਂ ਵੀ ਉਹਨਾਂ ਦੋਨਾਂ ਵਿੱਚ ਅ- ਆਪਸੀ ਲੜਾਈ ਝਗੜਾ ਹੋਇਆ ਹੋਵੇ ਜਾਂ ਪਰਿਵਾਰਕ ਮੈਂਬਰਾਂ ਦੇ ਨਾਲ ਕੋਈ ਕੋ- ਕਿਸੇ ਗੱਲ ਨੂੰ ਲੈ ਕੇ ਲੜਾਈ ਝਗੜਾ ਹੋਇਆ ਹੋਵੇ ਕਿ ਜਿਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਏ ਵੀ ਹੋ ਸਕਦਾ ਜਿਹੜੀ ਆਕਾਂਸ਼ਾ ਨੇ ਜਿਹੜੀ ਇਹ ਨੌਵੀਂ ਮੰਜ਼ਿਲ ਤੋਂ ਜਿਹੜੀ ਆ ਉਸਨੇ ਛਾਲ ਮਾਰੀ ਆ। ਪਰ ਹਲੇ ਤੱਕ ਇੱਦਾਂ ਦੀ ਕੋਈ ਵੀ ਵੱਡੀ ਪੁਸ਼ਟੀ ਨਹੀਂ ਆਈ ਆ। ਹਲੇ ਤੱਕ ਜਸਟ ਇਹੀ ਦੱਸਿਆ ਜਾ ਰਿਹਾ ਕਿ ਜਿਹੜੀ ਪ- ਫਗਵਾੜਾ ਦੀ ਯੂਨੀਵਰਸਿਟੀ ਆ, ਨਿੱਜੀ ਯੂਨੀਵਰਸਿਟੀ ਆ, ਉਹ ਉੱਥੋਂ ਦੀ ਜਿਹੜੀ ਉਹ ਵਿਦਿਆਰਥਣ ਦੱਸੀ ਜਾ ਰਹੀ ਆ। ਤਾਂ ਉਹਨੇ ਪਹਿਲਾਂ ਫਗਵਾੜਾ ਦੇ ਵਿੱਚ ਪੜ੍ਹਾਈ ਕੀਤੀ ਸੀ, ਬਾਅਦ ਵਿੱਚ ਉਹ ਦਿੱਲੀ ਦੇ ਵਿੱਚ ਜਾ ਕੇ ਰਹਿਣ ਲੱਗ ਗਈ ਤਾਂ ਉੱਥੇ ਜਾ ਕੇ ਦਿੱਲੀ ਦੇ ਵਿੱਚ ਪੜ੍ਹਾਈ ਸ਼ੁਰੂ ਕਰ ਦਿੱਤੀ ਤਾਂ ਅਚਾਨਕ ਕੁਝ ਦਿਨਾਂ ਬਾਅਦ ਹੀ ਉਸ ਨੂੰ ਜਿਹੜੀ ਹੈਗੀ ਜਾਪਾਨ ਦੇ ਵਿੱਚ ਜੌਬ ਮਿਲ ਜਾਂਦੀ ਆ। ਤਾਂ ਬਾਅਦ ਵਿੱਚ ਜਿਹੜੀ ਅ, ਆਕਾਂਸ਼ਾ ਉਹ ਜਿਹੜੀ ਫਗਵਾੜਾ ਯੂਨੀਵਰਸਿਟੀ ਦੇ ਵਿੱਚ ਆਪਣਾ ਸਰਟੀਫਿਕੇਟ ਲੈ ਲੈ ਆਉਂਦੀ ਆ ਤੇ ਬਾਅਦ ਵਿੱਚ ਉਸ ਦੀ ਨੌਵੀਂ ਮੰਜ਼ਿਲ ਤੋਂ ਡਿੱਗਣ ਦੇ ਨਾਲ ਮੌਤ ਹੋ ਜਾਂਦੀ ਆ। ਤਾਂ ਹੁਣ ਉਹਦੀ ਮੌਤ ਕਿਉਂ ਹੋਈ ਆ, ਕਿਵੇਂ ਹੋਈ ਆ, ਇਹਦੇ ਬਾਰੇ ਹਾਲੇ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ, ਕਿਉਂਕਿ ਅ, ਜਦੋਂ ਆਕਾਂਸ਼ਾ ਦੇ ਪਰਿਵਾਰਕ ਮੈਂਬਰ ਉਸ ਯੂਨੀਵਰਸਿਟੀ ਪਹੁੰਚਣਗੇ ਤਾਂ ਪੁਲਿਸ ਵੱਲੋਂ ਉਹਨਾਂ ਤੋਂ ਬਿਆਨ ਲਏ ਜਾਣਗੇ ਤੇ ਜਿਸ ਇਸ ਕਰਕੇ ਜੇਕਰ ਕੋਈ ਵੀ ਜਾਣਕਾਰੀ ਇਸ ਗੱਲ ਨੂੰ ਲੈ ਕੇ ਹੋਏ ਮਾਮਲੇ ਲੈ ਕੇ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ ਤਾਂ ਅਸੀਂ ਤੁਹਾਡੇ ਨਾਲ ਜ- ਜ਼ਰੂਰ ਸਾਂਝੀ ਕਰਾਂਗੇ।
ਅਤੇ ਦੂਜਾ ਮਾਮਲਾ ਇਹ ਵੀ ਬਹੁਤ ਮੰਦਭਾਗਾ ਆ ਰਿਹਾ ਕਿ ਇੱਕ ਚੰਡੀਗੜ੍ਹ ਤੋਂ ਆ ਰਿਹਾ। ਚੰਡੀਗੜ੍ਹ ਦੇ ਵਿੱਚ ਛਪੰਜਾ ਸੈਕਟਰ ਦੇ ਵਿੱਚ ਇੱਕ ਨਵਵਿਆਹੁਤਾ ਨੇ ਆਪਣੇ ਆਪ ਨੂੰ ਜਿਹੜੀ ਆ ਗਈ ਫਾਹਾ ਲਾ ਕੇ ਆਪਣੇ ਆਪ ਦੀ ਜਿਹੜੀ ਜੀਵਨ ਲੀਲਾ ਸਮਾਪਤ ਕੀਤੀ ਗਈ ਆ। ਪਰਿਵਾਰਕ ਜਿਹੜੀ ਲੜਕੀ ਨੇਹਾ, ਲੜਕੀ ਦਾ ਨਾਮ ਨੇਹਾ ਦੱਸਿਆ ਜਾ ਰਿਹਾ, ਤੇ ਨੇਹਾ ਦੇ ਪਰਿਵਾਰਕ ਮੈਂਬਰਾਂ ਨੇ ਉਹਦੇ ਸਹੁਰੇ ਪਰਿਵਾਰ ਤੇ ਬਹੁਤ ਵੱਡੇ ਇਲਜ਼ਾਮ ਲਗਾਏ ਆ ਕਿ ਜਿਹੜੀ ਸਾਡੀ ਨੇਹਾ ਲੜਕੀ ਆ, ਉਹਦੇ ਸਹੁਰੇ ਪਰਿਵਾਰਕ ਮੈਂਬਰਾਂ ਨੇ ਹੀ ਸਾਡੀ ਲੜਕੀ ਨੂੰ ਜਿਹੜਾ ਮਾਰਿਆ ਏ, ਸਾਡੀ ਲੜਕੀ ਦੀ ਹੱਤਿਆ ਕੀਤੀ ਗਈ ਆ। ਤੇ ਜਿਹੜੇ ਨੇਹਾ ਦੇ ਭਰਾ ਦੇ ਇਹ ਬਿਆਨ ਆਇਆ ਕਿ ਮੇਰੀ ਜਿਹੜੀ ਭੈਣ ਆ, ਉਸਦੇ ਵਿਆਹ ਨੂੰ ਹਲੇ ਮਹੀਨਾ ਹੀ ਹੋਇਆ ਸੀ, ਸੋਲਾਂ ਅਪ੍ਰੈਲ ਨੂੰ ਉਹਦਾ ਵਿਆਹ ਹੋਇਆ ਸੀ, ਤਾਂ ਵਿਆਹ ਤੋਂ ਬਾਅਦ ਹੀ ਮੇਰੀ ਭੈਣ ਨੂੰ ਅਕਸਰ ਹੀ ਉਹਦੇ ਸਹੁਰੇ ਪਰਿਵਾਰ ਵੱਲੋਂ ਤੇ ਰਵੀ ਜਿਹੜਾ ਉਹਦਾ ਘਰ ਵਾਲਾ ਦੱਸਿਆ ਜਾ ਰਿਹਾ ਨੇਹਾ ਦਾ, ਤੇ ਉਹਦੇ ਸਹੁਰੇ ਪਰਿਵਾਰ ਤੇ ਨੇਹਾ ਦੇ ਘਰ ਵਾਲੇ ਵੱਲੋਂ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਉਹ ਇਹ ਕਹਿੰਦੇ ਸੀ ਕਿ ਤੇਰੇ ਭਰਾ ਨੇ ਸਾਨੂੰ ਆਹ ਚੀਜ਼ ਨਹੀਂ ਲੈ ਕੇ ਦਿੱਤੀ, ਤੇਰੇ ਭਰਾ ਨੇ ਸਾਨੂੰ ਆਹ ਚੀਜ਼ ਨਹੀਂ ਲੈ ਕੇ ਦਿੱਤੀ। ਵੀ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਉਹਨੂੰ ਅਕਸਰ ਹੀ ਮਤਲਬ ਕਿ ਦਾਜ ਨੂੰ ਲੈ ਕੇ ਅਕਸਰ ਹੀ ਜਿਹੜੀ ਨੇਹਾ ਨੂੰ ਤੰਗ ਪਰੇਸ਼ਾਨ ਕਰਦੇ ਸੀ। ਤੇ ਸਾਰੀ ਗੱਲ ਗੱਲ ਜਿਹੜੀ ਆ ਨੇਹਾ ਨੇ ਆਪਣੇ ਭਰਾ ਨੂੰ ਦੱਸਿਆ ਵੀ ਮੈਨੂੰ ਜਿਹੜੇ ਮੇਰੇ ਸਹੁਰਾ ਪਰਿਵਾਰ ਆ ਦਾਜ ਨੂੰ ਲੈ ਕੇ ਤੰਗ ਪਰੇਸ਼ਾਨ ਕਰਦੇ ਆ। ਤੇ ਇੱਕ ਦਿਨ ਜਦੋਂ ਨੇਹਾ ਦਾ ਭਰਾ ਅਚਾਨਕ ਜਦੋਂ ਨੇਹਾ ਕੋਲ ਪਹੁੰਚਿਆ ਤੇ ਦੇਖਿਆ ਜਿਹੜੀ ਨੇਹਾ ਪੱਖੇ ਦੇ ਨਾਲ ਲਟਕ ਰਹੀ ਆ, ਉਹਦੇ ਗਲ 'ਚ ਜਿਹੜਾ ਰੱਸਾ ਪਾਇਆ ਉਹ ਬਹੁਤ ਢਿੱਲਾ ਪਿਆ ਸੀ, ਲੂਜ਼ ਹੋਇਆ ਪਿਆ ਸੀ, ਤੇ ਜਿਹੜਾ ਉਹਦੇ ਕਮਰੇ ਦਾ ਦਰਵਾਜ਼ਾ ਸੀ ਉਹ ਖੁੱਲਾ ਪਿਆ ਸੀ। ਤੇ ਮੈਨੂੰ ਲੱਗਦਾ ਕਿ ਜਿਹੜੀ ਮੇਰੀ ਭੈਣ ਆ ਉਹਨੇ ਖੁਦ ਨਹੀਂ ਖੁਦਕੁਸ਼ੀ ਕੀਤੀ, ਇਹਨੂੰ ਕਿਸੇ ਮੇਰੀ ਭੈਣ ਦੀ ਹੱਤਿਆ ਕੀਤੀ ਗਈ ਆ, ਕਿਉਂਕਿ ਜਿਹੜੇ ਉਹਦੇ ਸਹੁਰਾ ਪਰਿਵਾਰ ਆ ਉਹ ਅਕਸਰ ਹੀ ਦਾਜ ਦੀ ਜਿਹੜੀ ਆ ਮੰਗ ਕਰਦੇ ਸੀ, ਪਰ ਅਸੀਂ ਗਰੀਬ ਆ, ਸਾਡੇ ਤੋਂ ਜਿੰਨਾ ਹੋ ਸਕਿਆ ਅਸੀਂ ਓਨਾ ਉਹਦੇ ਵਿਆਹ ਤੇ ਖਰਚਾ ਕੀਤਾ ਏ, ਲੈਣ ਦੇਣ ਦਿੱਤਾ ਏ। ਪਰ ਜਿਹੜੇ ਰਵੀ ਦੇ ਪਰਿਵਾਰਕ ਮੈਂਬਰ ਆ, ਨੇਹਾ ਦਾ ਜਿਹੜਾ ਘਰ ਵਾਲਾ ਰਵੀ ਆ, ਉਹਦਾ ਨਾਂ ਰਵੀ ਦੱਸਿਆ ਜਾ ਤੇ ਉਹਨੇ ਇਹ ਕਿਹਾ ਕਿ ਰਵੀ ਜਿਹੜੇ ਕਮਰੇ ਦੇ ਵਿੱਚ ਮੇਰੀ ਭੈਣ ਲਟਕ ਰਹੀ ਸੀ ਉਸੇ ਹੀ ਕਮਰੇ ਕੋਲ ਦੀ ਆ ਜਿਹੜੀਆਂ ਪੌੜੀਆਂ ਹੁੰਦੀਆਂ ਸੀ ਉੱਥੋਂ ਦੀ ਰਵੀ ਆ ਰਿਹਾ ਸੀ। ਤੇ ਮੈਂ ਆਪਣੇ ਦੂਜੇ ਭਰਾ ਨੂੰ ਫੋਨ ਲਾ ਕੇ ਕਿਹਾ ਕਿ ਤੂੰ ਰਵੀ ਨੂੰ ਤੁਰੰਤ ਹੀ ਕਾਲ ਕਰ ਕਿ ਜਿਹੜੀ ਨੇਹਾ ਉਹਨੇ ਆਪਣੇ ਆਪ ਨੂੰ ਜਿਹੜਾ ਫਾਹਾ ਲਾਇਆ ਤੇ ਆਪਾਂ ਤੁਰੰਤ ਹੀ ਆਪਾਂ ਇਹਨੂੰ ਜਿਹੜਾ ਹਸਪੀਟਲ ਪਹੁੰਚਾ ਦਿੰਦੇ ਹਾਂ। ਤੇ ਨੇਹਾ ਦੇ ਭਰਾ ਦੇ ਇਹ ਵੀ ਬਿਆਨ ਆਇਆ ਕਿ ਜਦੋਂ ਮੈਂ ਦੇਖਿਆ ਮੇਰੀ ਭੈਣ ਪੱਖੇ ਦੇ ਨਾਲ ਲਟਕ ਰਹੀ ਆ ਤੇ ਮੈਂ ਤੁਰੰਤ ਹੀ ਉਸ ਨੂੰ ਉਤਾਰ ਕੇ ਪਾਣੀ ਦੇ ਛਿੱਟੇ ਮਾਰੇ, ਮੈਨੂੰ ਲੱਗਿਆ ਕਿਤੇ ਉਹਦੇ ਸਾਹ ਚੱਲ ਰਹੇ ਆ, ਮੈਂ ਪਾਣੀ ਦੇ ਛਿੱਟੇ ਮਾਰੇ, ਪਰ ਉਹਨੇ ਕੋਈ ਵੀ ਜਿਹੜਾ ਰਿਐਕਸ਼ਨ ਨਹੀਂ ਕੀਤਾ। ਤੇ ਅਸੀਂ ਬਾਅਦ ਵਿੱਚ ਮੈਂ ਰਵੀ ਨੂੰ ਕਾਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਰਵੀ ਤਾਂ ਉਸੇ ਹੀ ਪੌੜੀਆਂ ਦੇ ਰਾਹੀਂ ਥੱਲੇ ਜਾ ਰਿਹਾ ਸੀ। ਤੇ ਜਿਹੜਾ ਨੇਹਾ ਦਾ ਛੋਟਾ ਭਰਾ ਸੀ ਤਾਂ ਉਹਨੂੰ ਉਹਨੇ ਕਾਲ ਕਰਕੇ ਦੂਜੇ ਭਰਾ ਨੂੰ ਕਾਲ ਕੀਤੀ ਵੀ ਜਲਦ ਤੋਂ ਜਲਦ ਆਪਾਂ ਨੇਹਾ ਨੂੰ ਹਸਪੀਟਲ ਲੈ ਕੇ ਜਾਈਏ। ਤਾਂ ਜਿਹੜਾ ਰਵੀ ਆ ਉਹਨੇ ਨੇਹਾ ਦੇ ਭਰਾ ਦੀ ਮਦਦ ਕਰਨ ਦੀ ਬਜਾਏ ਉਹਨਾਂ ਨੇ ਕੋਈ ਵੀ ਸਹਾਇਤਾ ਨਹੀਂ ਕੀਤੀ, ਨਾ ਕੋਈ ਗੱਡੀ ਲਿਜਾਣ ਦੀ ਸਹਾਇਤਾ ਕੀਤੀ, ਨਾ ਉਹ ਖੁਦ ਉਹਨਾਂ ਦੇ ਭਰਾਵਾਂ ਦੇ ਨਾਲ ਹਸਪੀਟਲ ਗਏ ਆ। ਤੇ ਨੇਹਾ ਦੇ ਭਰਾ ਦੇ ਇਹ ਵੀ ਬਿਆਨ ਆਇਆ ਕਿ ਅਸੀਂ ਆਪਣੀ ਭੈਣ ਨੂੰ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਲੈ ਕੇ ਗਏ ਆ, ਨਾ ਕੋਈ ਸਾਨੂੰ ਗੱਡੀ ਦੀ ਸਹਾਇਤਾ ਦਿੱਤੀ, ਨਾ ਹੀ ਕੋਈ ਵੀ ਉਹਦਾ ਸਹੁਰਾ ਪਰਿਵਾਰਕ ਮੈਂਬਰ ਸਾਡੇ ਨਾਲ ਤੁਰਿਆ ਏ। ਤਾਂ ਇਸ ਗੱਲ ਨੂੰ ਹੀ ਉਹਨਾਂ ਨੇ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਬਹੁਤ ਵੱਡੇ ਜਿਹੜੇ ਆ ਨੇਹਾ ਦੇ ਸਹੁਰੇ ਪਰਿਵਾਰ ਉੱਪਰ ਇਹ ਇਲਜ਼ਾਮ ਲਗਾਇਆ ਕਿ ਮੇਰੀ ਭੈਣ ਨੂੰ ਦਾਜ ਨੂੰ ਲੈ ਕੇ ਅਕਸਰ ਹੀ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀ। ਵਿਆਹ ਤੋਂ ਅਗਲੇ ਦਿਨ ਹੀ ਉਸ ਨੂੰ ਦਾਜ ਨੂੰ ਮੱਦੇ ਨਜ਼ਰ ਰੱਖਦੇ ਦਾਜ ਨੂੰ ਲੈਣ ਦੇ ਖਾਤਰ ਹੀ ਮੇਰੀ ਭੈਣ ਨੂੰ ਜਿਹੜਾ ਤੰਗ ਪਰੇਸ਼ਾਨ ਕਰ ਦਿੱਤਾ ਜਾਂਦਾ ਸੀ, ਤਾਂ ਇਸ ਗੱਲ ਤੋਂ ਹੀ ਮੇਰੀ ਭੈਣ ਨੇ ਅੱਕ ਕੇ ਵੀ ਫਾਹਾ ਲੈ ਲਿਆ। ਪਰ ਕੁਝ ਪਰਿਵਾਰਕ ਮੈਂਬਰ ਕਹਿ ਰਿਹਾ ਕਿ ਜਿਹੜੀ ਮੇਰੀ ਭੈਣ ਆ, ਇਹਨੇ ਫਾਹਾ ਨਹੀਂ ਲਿਆ, ਜਿਹੜੀ ਇਹਦੇ ਸਹੁਰਾ ਪਰਿਵਾਰਕ ਮੈਂਬਰ ਆ, ਉਹਨਾਂ ਦੁਆਰਾ ਮੇਰੀ ਭੈਣ ਦੀ ਹੱਤਿਆ ਕਰ ਦਿੱਤੀ ਗਈ ਆ। ਤਾਂ ਹੁਣ ਇਹਦੇ ਬਾਰੇ ਜਾਣਕਾਰੀ ਉਦੋਂ ਹੀ ਨਿਕਲ ਕੇ ਸਾਹਮਣੇ ਆਵੇਗੀ ਜਦੋਂ ਪੁਲਿਸ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਵੇਗੀ ਤੇ ਨੇਹਾ ਦੀ ਲਾਸ਼ ਨੂੰ ਜਦੋਂ ਪੋਸਟਮਾਰਟਮ ਦੇ ਲਈ ਭੇਜ ਦਿੱਤਾ, ਤੇ ਜੇਕਰ ਨੇਹਾ ਦੀ ਪੋਸਟਮਾਰਟਮ ਦੇ ਵਿੱਚ ਵੀ ਕੋਈ ਵੀ ਰਿਪੋਰਟ ਸਾਹਮਣੇ ਆਵੇਗੀ ਤਾਂ ਉਸ ਨੂੰ ਹੀ ਦੇਖਦਿਆਂ ਹੋਇਆਂ ਜਿਹੜੀ ਪੁਲਿਸ ਕਾਰਵਾਈ ਬੰਦ ਜਿਹੜੀ ਬਣਦੀ ਕਾਰਵਾਈ ਪੁਲਿਸ ਦੁਆਰਾ ਸ਼ੁਰੂ ਕੀਤੀ ਜਾਵੇਗੀ। ਤਾਂ ਇਹਦੇ ਰਿਲੇਟਡ ਕੋਈ ਵੀ ਹੋਰ ਵੱਡੀ ਜਾਣਕਾਰੀ ਸਾਹਮਣੇ ਆਈ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।